ਸ਼ੁਕਰ ਆ ਮਾਲਕ ਦਾ, ਬੰਦਾ ਬਚ ਗਿਆ
ਵਿਚਾਰਾ।
ਇੱਕ ਹੋਰ ਖਿਚਾ ਲਾ।
ਇੱਕ ਹੋਰ ਕਰ ਦੇ, ਇੱਕ ਹੋਰ ਕਰ ਦੇ।
ਘੱਟੋ ਘੱਟ 15 ਫੁੱਟ ਡੂੰਘਾ ਸੀਗਾ ਜਿਹਦੇ 'ਚ ਡਿੱਗ ਗਿਆ।
ਬਸ ਵੀਰੇ, ਇੱਕ ਕੱਢ ਦੇ, ਇੱਕ ਤੂੰ ਪਰਾਂ ਕਰ।
ਜਿਉਂਦਾ ਬੰਦਾ ਬਾਈ, ਉਹਨਾਂ ਨੂੰ ਕਰਦੇ ਫੋਨ, ਇੱਧਰ ਲਿਆਉਣਗੇ। ਹਾਂ ਲਿਆ, ਉਹਨਾਂ ਕਾ ਸਟ੍ਰੈਚਰ ਸਟੂਚਰ ਜਿਹਾ ਲਾ, ਛੇਤੀ ਕਰ।
ਬਸ, ਬਸ, ਬਸ।
ਇੱਕ ਹੋਰ ਲਵਾ ਲਾ, ਇੱਕ ਡੂੰਘਾ ਜਿਹਾ ਕਰ, ਡੂੰਘਾ ਜਿਹਾ ਮਾਰ ਦੇ ਇੱਕ। ਉਹਦਾ ਪੈਰ ਪੂਰ ਨਾ ਹੋਵੇ ਥੱਲੇ ਬਸ। ਮੈਨੂੰ ਲੱਗਦਾ ਦਬਿਆ ਆਇਆ ਨੂੰ ਆ ਨਾ।
ਕਹੀ ਨਾਲ ਨਹੀਂ ਲੋਟ ਆਉਣਾ।
ਨਹੀਂ ਆਉਣਾ।
ਕਹੀ ਵੱਜਣੀ ਸੀ ਉਹਦੇ।
ਜੀ ਹਾਂ ਵੀਰੇ, ਨਹੀਂ ਹੈ। ਆਪਣੇ ਆਪਾਂ ਕਿੱਥੋਂ ਕੱਢ ਲੈਂਦੇ ਇੰਨੀ, ਹੁਣ ਡੂੰਘਾ ਕਿੰਨਾ ਸੀ। ਆ ਗਈ, ਆ ਗਈ, ਐਂਬੂਲੈਂਸ ਆ ਗਈ।
ਆਰਾਮ ਨਾਲ ਇਹਦੇ ਵਿੱਚ ਬਿਠਾ ਲਓ। ਕੱਢ ਲਓ, ਕੱਢ ਲਓ ਹੁਣ ਤਾਂ। ਆਰਾਮ ਨਾਲ ਵੀਰੇ, ਕੋਈ ਨਹੀਂ, 1 ਮਿੰਟ ਵੱਧ ਲੱਗ ਜੂ ਹੁਣ ਤਾਂ।
ਹਜੇ ਵਿਚਾਰਾ ਜਿਉਂਦਾ ਯਾਰ, ਹਨਾ, ਲੋਹੜੀ ਦਾ ਦਿਨ ਆ। ਸ਼ੁਕਰ ਆ ਮਾਲਕ ਦਾ, ਪ੍ਰਮਾਤਮਾ। ਰੋਟੀ ਦੀ ਖਾਤਰ ਬੰਦਾ ਕੀ ਕੀ ਕਰਦਾ ਵੇਲੋ, ਹੈਂ।
ਕਰਦੇ ਤਾਂ ਬਹੁਤ
ਬਾਈ ਕਰ ਲਓ JCB ਫਿਰ ਪਿੱਛੇ ਹੀ ਹੁਣ।
ਚਾਰ ਰੋੜੇ ਰਹਿ ਗਏ।
ਅੱਛਾ।
ਕਰਦੇ ਤਾਂ ਬਹੁਤ ਧਿਆਨ ਨਾਲ ਸੀ ਯਾਰ, ਨਿੱਤ ਮੈਨੂੰ ਦੱਸ ਕੇ ਆਉਂਦੇ ਹੁੰਦੇ ਸੀ।
ਬੈਠਾ ਹੀ ਆ ਹਜੇ, ਸਾਹ ਤਾਂ ਹੀ ਲਈ ਜਾਂਦਾ ਸੀ।
ਅੱਗੇ ਨਹੀਂ, ਅੱਗੇ ਨਹੀਂ ਹਜੇ। ਆ ਮਿੱਟੀ ਨਾ ਡਿੱਗ ਪਏ। ਇੱਧਰ।
ਨਹੀਂ, ਨਹੀਂ, ਠੀਕ ਆ, ਠੀਕ ਆ, ਕਿਰਪਾ ਮਾਲਕ ਦੀ, ਠੀਕ ਆ।
ਹਾਂ, ਸ਼ੁਕਰ ਆ ਮਾਲਕ ਦਾ, ਬਚ ਗਿਆ। ਹਾਂ, ਹਾਂ, ਵੀ ਬਾਹਰ ਆ ਗਿਆ। ਧਿਆਨ ਨਾਲ। ਹਾਂ, ਧਿਆਨ ਨਾਲ।
ਜਮਾ ਠੀਕ ਆ, ਉਹ ਤਾਂ ਬਸ ਠੀਕ ਆ।
ਆ ਕਹੀ ਬੱਚੇ।
ਬਚ ਗਿਆ।
ਬਚ ਗਿਆ। ਕੋਈ ਕੁਛ ਨਹੀਂ। ਆਓ ਕੱਢ ਲਿਆ। ਆ ਗਿਆ।
ਫਿਰ ਇਹ 'ਚ ਹੀ ਬਿਠਾ ਲਈਏ।
ਹਾਂ, ਮਸ਼ੀਨ 'ਚ ਬਿਠਾ ਲਾ ਵੀਰੇ। ਕਹੀਆਂ ਪਰੇ ਕਰ ਦੋ, ਕਹੀਆਂ।
ਭਾਈ, ਇਹਦਾ ਮੂੰਹ ਸਾਫ਼ ਕਰ ਦੇ ਇੱਕ ਵਾਰੀ।
ਉਹ ਬਾਈ ਨੂੰ, ਬਾਈ ਨੂੰ, ਬਾਈ ਕਹੀ ਫੜੀ।
ਆ ਜਾ ਵੀਰੇ ਤੂੰ।
ਆ, ਥੱਲੇ ਜਾ ਵੜਾ, ਤੈਨੂੰ ਹਿਸਾਬ ਆ ਐਂਬੂਲੈਂਸ ਵਾਲਾ ਮੁੰਡਾ। ਤੂੰ ਥੱਲੇ ਜਾ ਵੀਰੇ।
ਤੂੰ ਵੀਰੇ ਉੱਥੇ ਹੀ ਖੜ ਜਾ ਕੋਲ ਗੱਡੀ ਦੇ ਆਪਣੀ ਦੇ।
ਧਿਆਨ ਨਾਲ, ਧਿਆਨ ਨਾਲ।
ਬੰਦਾ ਚੱਕ ਕੇ ਪਰੇ ਕਰਿਓ, ਬੰਦਾ ਚੱਕ ਕੇ।
ਪੂਰੇ ਵਿੱਚ ਬਿਠਾ ਲਓ।
ਇੱਕ ਜਣਾ ਬੁੱਕਲ ਚ ਲੈ ਕੇ ਖੜ ਜਾਓ ਨਾ ਤਾਂ।
ਹਾਂ ਬਾਈ, ਨਾਲ ਹੀ ਖੜ ਜਾਓ ਇੱਕ ਜਣਾ।
ਨਾਲ ਖੜ ਜਾਓ।
ਹਾਂ, ਖੜਨਾ ਪੈਣਾ।
ਉਹ ਬਹਿ ਗਿਆ ਮੁੰਡਾ ਨਾਲ।
ਠੀਕ ਆ, ਠੀਕ ਆ।
ਆ ਪਾਸੇ ਆ ਜਾ, ਪਾਸੇ।
ਚਲੋ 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 ਚਲੋ। ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਬਚਾਉਣ ਵਾਲਾ ਵੱਡਾ ਬਾਈ, ਉਹ ਦਾਤਾ ਵੱਡਾ, ਜਿਹਨੇ ਬਚਾਉਣਾ ਬਚਾ ਹੀ ਲੈਂਦਾ। ਵੇਲੋ ਬਾਈ ਨੂੰ ਵੀ ਜੇਸੀਬੀ ਨਾਲ, ਜੇਸੀਬੀ ਨਾਲ ਆ ਜਾਓ, ਕੋਈ ਨਹੀਂ।
ਬਈ ਉਹਦੇ ਨਾਲ ਹੀ ਆ ਜੀ, ਤੂੰ ਵੀ ਹੁਣ ਮਿੱਟੀ ਫੇਰ ਨਾ ਡਿੱਗ ਪਏ।
ਆਹੋ, ਬੰਦਾ ਰੈਸਟ।
ਇੱਕ ਜਣਾ ਨਾਲ ਹੋਰ ਚਕਾ ਲਓ।
ਠੀਕ ਆ, ਠੀਕ ਆ, ਸੁਰਤ ਆ।
ਠੀਕ ਆ।
ਵੀ ਸੁਰਤ ਆ, ਝੱਕ।
ਹਾਂ ਹਾਂ, ਝੱਕ ਝੱਕ। ਵਾਹਿ, ਆ ਜਾ, ਆਪਾਂ ਨਾ ਨਾ ਡਿੱਗ ਪਈਏ ਫੇਰ ਵਿੱਚ।
ਬਸ ਠੀਕ ਹੈ।
ਬੰਦਾ ਚੱਲ ਜਿਉਂਦਾ ਵਿਚਾਰਾ, ਆਪਦੇ ਪਰਿਵਾਰ 'ਚ ਜਾਵੇ। ਧਿਆਨ ਨਾਲ ਬਾਈ, ਡਿੱਗ ਨਾ ਪਿਓ। ਆ ਜਾਓ, ਇਹਦੇ ਵਿੱਚ ਹੀ ਆ ਜਾਓ। ਇਹ ਫਾਈਨਲੀ ਹੁਣ ਬੰਦਾ ਇਹ ਵੀ ਵਿਚਾਰਾ ਤਾਂ ਚੱਕਣਾ ਵਾ ਜੇਸੀਬੀ।
ਠੀਕ ਆ, ਅੱਖਾਂ ਵੀ ਖੋਲਦਾ। ਤਾਂ ਆਉਣ ਨੂੰ ਤਿਆਰ ਸੀ ਹੁਣ ਵੀ ਰਹਿਣ ਦਿਓ, ਛੱਡੋ ਪਰੇ। ਬਸ ਆਹੀ ਇੰਨਾ ਕੁ ਲਾਲਚ।
ਆਕਸੀਜਨ ਹੈਗੀ ਆ, ਲਾ ਦਿਓ ਫਿਰ ਇਹਨੂੰ, ਹਨਾ।
ਸਰਕਾਰੀ ਹੈ, ਸਰਕਾਰੀ।
ਸਹੀ ਆ ਜੇ, ਸ਼ੁਕਰ ਆ। ਹਾਂਜੀ, ਹਾਂ ਹਾਂ ਹਾਂ, ਉਹਨੂੰ ਵੀ ਭੇਜ ਦਿਓ, ਭੇਜ ਦਿਓ, ਭੇਜ ਦਿਓ ਡਾਕਟਰ ਸਾਹਿਬ, ਦੋਵੇਂ ਬੰਦੇ ਭੇਜ ਦਿਓ।